ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਦੇਵ ਜੀ ਜਦੋਂ ਜਗਨਨਾਥ ਦੇ ਮੰਦਰ ਵਿੱਚ ਬ੍ਰਾਹਮਣ ਨੂੰ ਉਪਦੇਸ਼ ਦਿੱਤਾ, ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਸਮੇਂ ਪੂਰਨਮਾਸੀ ਵਾਲੇ ਦਿਨ ਜਗਨਨਾਥ ਉੜੀਸਾ ਦੇ ਮੰਦਰ ਵਿਖੇ ਪਹੁੰਚੇ। ਉਸ ਦਿਨ ਉਸ ਤੀਰਥ ਉੱਪਰ ਨਹਾਉਣ ਦਾ ਮੇਲਾ ਲੱਗਾ ਹੋਇਆ ਸੀ। ਇਸ ਤੀਰਥ ਅਸਥਾਨ ਉੱਪਰ ਕ੍ਰਿਸ਼ਨ ਦੀ ਇੱਕ 84 ਫੁੱਟ ਉੱਚੀ ਮੂਰਤੀ ਹੈ, ਜਿਸ ਦਾ ਨਾਂ ਜਗਨਨਾਥ ਹੈ। ਹਰ ਸਾਲ ਉਸ ਮੂਰਤੀ ਨੂੰ ਰਥ ਉੱਪਰ ਰੱਖ ਕੇ ਜਲੂਸ ਕੱਢਿਆ ਜਾਂਦਾ ਹੈ। ਬ੍ਰਾਹਮਣਾਂ ਨੇ ਸਿੱਧ ਕੀਤਾ ਹੋਇਆ ਸੀ ਕਿ ਜਿਹੜਾ ਉਸ ਰਥ ਦੇ ਪਹੀਏ ਥੱਲੇ ਆ ਕੇ ਮਰੇਗਾ, ਉਸੇ ਨੂੰ ਹੀ ਮੁਕਤੀ ਮਿਲੇਗੀ। ਇਸ ਲਈ ਕਈ ਮੁਕਤੀ ਦੇ ਚਾਹਵਾਨ ਘਰ ਘਾਟ ਦਾਨ ਕਰਕੇ ਰੱਬ ਦੇ ਅੱਗੇ ਅਰਦਾਸ ਬੇਨਤੀ ਕਰਕੇ ਰਥ ਦੇ ਥੱਲੇ ਸਰੀਰ ਤਿਆਗ ਦਿੰਦੇ ਸਨ। ਮੇਲੇ ਵਿੱਚ ਗੁਰੂ ਜੀ ਦੀ ਨਜ਼ਰ ਇੱਕ ਬ੍ਰਾਹਮਣ ਉੱਪਰ ਗਈ, ਜਿਹੜਾ ਹੱਥ ਵਿੱਚ ਮਾਲਾ ਫੜ ਕੇ, ਅੱਖਾਂ ਬੰਦ ਕਰਕੇ, ਚੌਂਕੜੀ ਮਾਰ ਕੇ ਇੱਕ ਮੂਰਤੀ ਦੇ ਅੱਗੇ ਬੈਠਾ ਸੀ। ਗੁਰੂ ਜੀ ਨੇ ਉਸ ਨੂੰ ਪੁੱਛਿਆ ਕਿ ਭਗਤ ਜੀ, ਅੱਖਾਂ ਬੰਦ ਕਰਕੇ ਕਿਸ ਦਾ ਧਿਆਨ ਧਰਦੇ ਹੋ ਤੇ ਜਦੋਂ ਮੂਰਤੀ ਆਪਦੇ ਅੱਗੇ ਪਈ ਹੈ? ਉਸ ਨੇ ਉੱਤਰ ਦਿੱਤਾ ਕਿ ਮੈਨੂੰ ਅੱਖਾਂ ਬੰਦ ਕਰਕੇ ਤਿੰਨ ਲੋਕ ਨਜ਼ਰ ਆਉਂਦੇ ਹਨ, ਇਸ ਲਈ ਮੈਂ ਅੱਖਾਂ ਬੰਦ ਕਰਦਾ ਹਾਂ। ਇਸ ਤਰ੍ਹਾਂ ਦਾ ਉੱਤਰ ਦੇ ਕੇ ਉਸਨੇ ਅੱਖਾਂ ਫਿਰ ਬੰਦ ਕਰ ਲਈਆਂ। ਜਿਸ ਮੂਰਤੀ ਅੱਗੇ ਲੋਕੀ ਪੈਸੇ ਦਾਨ ਕਰਦੇ ਸਨ, ਗੁਰੂ ਜੀ ਨੇ ਉਸ ਦੇ ਅੱਗੋਂ ਚੁੱਕ ਕੇ ਉਸ ਦੇ ਪਿਛਲੇ ਬੰਨੇ ਰੱਖ ਦਿੱਤੀ। ਜਦੋਂ ਬ੍ਰਾਹਮਣ ਨੇ ਅੱਖਾਂ ਖੋਲ੍ਹੀਆਂ ਤਾਂ ਉਸ ਨੂੰ ਮੂਰਤੀ ਨਜ਼ਰ ਨਾ ਆਈ। ਉਸਨੇ ਰੋਣਾ ਕੁਰਲਾਉਣਾ ਸ਼ੁਰੂ ਕਰ ਦਿੱਤਾ। ਗੁਰੂ ਜੀ ਨੇ ਕਿਹਾ, ਭਗਤ ਜੀ, ਰੋਣ ਦੀ ਲੋੜ ਨਹੀਂ ਹੈ, ਆਪਣੀਆਂ ਅੱਖਾਂ ਬੰਦ ਕਰ, ਤ੍ਰੈ ਦਰਸ਼ੀ ਹੈ, ਤ੍ਰੈ ਲੋਕ ਦੇ ਉੱਤੇ ਤੇਰੀ ਨਜ਼ਰ ਹੈ ਤੇ ਤੂੰ ਮੂਰਤੀ ਨੂੰ ਵੇਖ ਸਕਦਾ ਹੈ, ਤੇ ਆਪਣਾ ਤੀਸਰਾ ਨੇਤਰ ਖੋਲ੍ਹ ਕੇ ਉਸ ਮੂਰਤੀ ਨੂੰ ਵੇਖ। ਤੁਹਾਡੀ ਮੂਰਤੀ ਕਿੱਥੇ ਹੈ? ਤੁਹਾਨੂੰ ਤਾਂ ਅੱਖਾਂ ਬੰਦ ਕਰਕੇ ਤਿੰਨ ਲੋਕਾਂ ਦੀ ਸੋਝੀ ਪੈ ਜਾਂਦੀ ਹੈ। ਬ੍ਰਾਹਮਣ ਨੇ ਕਿਹਾ, ਤਪਾ ਜੀ, ਮੈਂ ਤਾਂ ਮੂਰਤੀ ਦੇ ਆਸਰੇ ਪਲਦਾ ਸੀ, ਅੱਖਾਂ ਬੰਦ ਕਰਕੇ ਮੈਨੂੰ ਕੁਝ ਨਜ਼ਰ ਨਹੀਂ ਆਉਂਦਾ। ਗੁਰੂ ਜੀ ਨੇ ਕਿਹਾ, ਤੇਰੀ ਦੂਜੀ ਭੁੱਲ ਹੈ, ਜੋ ਤੂੰ ਸੋਚਦਾ ਹੈ ਕਿ ਮੂਰਤੀ ਤੈਨੂੰ ਖਾਣ ਨੂੰ ਦਿੰਦੀ ਹੈ ਰੋਟੀ, ਤੈਨੂੰ ਪ੍ਰਮਾਤਮਾ ਪਰਮੇਸ਼ਰ ਖੁਦ ਦੇ ਰਿਹਾ ਹੈ। ਇਸ ਮੂਰਤੀ ਨਾ ਤੈਨੂੰ ਰੋਟੀ ਦੇ ਸਕਦੀ ਹੈ, ਨਾ ਖੋਹ ਸਕਦੀ ਹੈ। ਇਸ ਮੂਰਤੀਆਂ ਦੀ ਪੂਜਾ, ਤੀਰਥਾਂ ਦਾ ਇਸ਼ਨਾਨ ਤੇ ਹੋਰ ਪਖੰਡ ਕਿਸੇ ਕੰਮ ਦੇ ਨਹੀਂ। ਸਿਰਫ ਇੱਕ ਪਰਮਾਤਮਾ ਦਾ ਸਿਮਰਨ ਕਰ, ਪਰਮਾਤਮਾ ਦਾ ਸੱਚਾ ਆਸਰਾ ਲੈ ਤੇ ਮੂਰਤੀ ਦਾ ਝੂਠਾ ਆਸਰਾ ਛੱਡ ਦੇ।
ਸੋ ਬ੍ਰਾਹਮਣ ਨੇ ਕਿਹਾ, ਜੇ ਮੈਂ ਝੂਠ ਨਾ ਬੋਲਾਂਗਾ ਤਾਂ ਖਾਵਾਂਗਾ ਕਿੱਥੋਂ? ਗੁਰੂ ਜੀ ਨੇ ਕਿਹਾ, ਤੂੰ ਕਹਿੰਦਾ ਸੀ ਕਿ ਤੈਨੂੰ ਅੱਖਾਂ ਬੰਦ ਕਰਕੇ ਤਿੰਨ ਲੋਕ ਨਜ਼ਰ ਆਉਂਦੇ ਨੇ, ਪਰਮਾਤਮਾ ਤੈਨੂੰ ਨਜ਼ਰ ਨਹੀਂ ਆਇਆ। ਜਿਹੜਾ ਸਭ ਦੀ ਪਾਲਣਾ ਕਰਦਾ, ਉਹ ਤੈਨੂੰ ਹੀ ਖਾਣ ਨੂੰ ਦੇਵੇਗਾ, ਤੂੰ ਝੂਠ ਤਿਆਗ ਦੇ। ਔਰ ਦੂਸਰੇ ਬਚਨ, ਉੱਥੇ ਜਦੋਂ ਆਰਤੀ ਦਾ ਸਮਾਂ ਆਇਆ, ਸ਼ਾਮ ਦਾ ਸਮਾਂ ਆਰਤੀ ਦਾ, ਆਰਤੀ ਦੀਵੇ ਜਗਾ ਕੇ ਕਰਨ ਲੱਗੇ। ਆਰਤੀ ਦੇ ਵਿੱਚੋਂ ਗੁਰੂ ਸਾਹਿਬ ਬਾਹਰ ਆਣ ਕੇ ਮੰਡਲ ਵੱਲੇ ਵੇਖਣ ਲੱਗੇ। ਆਰਤੀ ਤੋਂ ਉਪਰੰਤ ਜਦੋਂ ਸਾਰੇ ਬ੍ਰਾਹਮਣ ਆ ਕੇ ਗੁਰੂ ਸਾਹਿਬ ਦੇ ਅੱਗੇ ਬੇਨਤੀ ਕਰਨ ਲੱਗੇ, ਐ ਤਪਾ ਜੀ, ਤੁਸੀਂ ਆਰਤੀ ਵਿਚਾਲੇ ਛੱਡ ਕੇ ਬਾਹਰ ਕਿਉਂ ਆ ਗਏ? ਕਹਿਣ ਲੱਗੇ, ਤੁਸੀਂ ਮੂਰਤੀਆਂ ਦੇ ਅੱਗੇ ਦੀਵੇ ਜਗਾ ਕੇ ਆਰਤੀ ਕਰਦੇ ਹੋ, ਇੱਧਰ ਦੇਖੋ। ਕਹਿੰਦੇ, ਕੀ ਦੇਖੀਏ? ਕਹਿੰਦੇ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਾਣਾਨ ਲੋ ਪਵਨ ਚਵਰੋ ਕਰੇ, ਸਕਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾਂ ਤੇਰੀ ਆਰਤੀ। ਤੇ ਜਦੋਂ ਉਹਨਾਂ ਨੇ ਸਾਰਾ ਦੱਸਿਆ ਵੇਰਵਾ ਕਿ ਗਗਨ ਮੰਡਲ ਜਿਹੜਾ ਉਹ ਥਾਲ ਹੈ, ਚੰਦ ਤੇ ਸੂਰਜ ਉਹਦੇ ਵਿੱਚ ਦੋ ਦੀਵੇ ਜਗਦੇ ਨੇ, ਮੋਤੀਆਂ ਦਾ ਬੇਹੱਦ ਥਾਲ ਭਰਿਆ ਹੋਇਆ ਹੈ, ਮਲਿਆਲ ਪਰਬਤ ਵੱਲੋਂ ਜੋ ਖੁਸ਼ਬੂ ਆਉਂਦੀ ਹੈ ਉਹ ਧੂਪ ਦੀਪ ਹੋ ਰਿਹਾ ਹੈ, ਤੇ ਇਹ ਅਸਲੀ ਸੱਚੀ ਆਰਤੀ ਹੈ। ਜੇ ਅਕਾਲ ਪੁਰਖ ਪਰਮਾਤਮਾ ਦੀ ਆਰਤੀ ਕਰਨੀ ਹੈ, ਇਸ ਤਰ੍ਹਾਂ ਕਰੋ, ਨਾ ਕਿ ਚਾਰ ਕੁ ਦੀਵੇ ਜਗਾ ਕੇ ਅੱਗੇ ਰੱਖ ਕੇ ਤੇ ਉਹਨਾਂ ਨੂੰ ਮੂਰਤੀ ਦੇ ਅੱਗੇ ਘੁਮਾਓ, ਕਿਉਂਕਿ ਮੂਰਤੀ ਨਾ ਤਾਂ ਤੁਹਾਨੂੰ ਤਾਰ ਸਕਦੀ ਹੈ ਤੇ ਨਾ ਕੁਛ ਦੇ ਸਕਦੀ ਹੈ। ਲੈ ਪਾਹਣ ਲੈ ਗਲ ਲਟਕਾਏ, ਮੂਰਤੀ ਨੂੰ, ਭਾਰੀ ਮੂਰਤੀ ਨੂੰ ਅਗਰ ਤੁਸੀਂ ਪਾਣੀ ਦੇ ਵਿੱਚ ਲੈ ਕੇ ਤਰੋਗੇ ਤੇ ਉਹ ਆਪ ਤਾਂ ਡੁੱਬੇਗੀ ਤੇ ਨਾਲ ਤੁਹਾਨੂੰ ਵੀ ਲੈ ਡੁੱਬੇਗੀ। ਸੋ ਬ੍ਰਾਹਮਣਾਂ ਨੂੰ ਇਹ ਸਾਰਾ ਉਪਦੇਸ਼ ਦੇ ਕੇ ਸਤਿਗੁਰੂ ਨੇ ਸਿੱਧੇ ਰਸਤੇ ਪਾਇਆ। ਤੇ ਜਿਹੜਾ ਵੀ ਜਦੋਂ ਮੂਰਤੀ ਚੁੱਕਣ ਤੋਂ ਬਾਅਦ ਛੋਟੀ ਮੂਰਤੀ ਜਿਹੜੀ ਬ੍ਰਾਹਮਣ ਦੇ ਅੱਗੇ ਰੱਖੀ ਸੀ ਤੇ ਉਹਨੂੰ ਬੈਠ ਗਿਆ ਉੱਥੇ। ਜਦੋਂ ਲੋਕੀ ਆਉਂਦੇ ਤੇ ਉਹਦੇ ਅੱਗੇ ਕੋਈ ਪੈਸੇ ਰੱਖੀ ਜਾਂਦੇ, ਤੇ ਬ੍ਰਾਹਮਣ ਦੇ ਅੱਗੇ ਲੋਕਾਂ ਨੇ ਜਦੋਂ ਪੈਸੇ ਰੱਖਣੇ ਸ਼ੁਰੂ ਕੀਤੇ, ਜਿਹੜਾ ਵੀ ਉਸ ਰਸਤੇ ਲੰਘਦਾ ਬ੍ਰਾਹਮਣ ਦੇ ਅੱਗੇ ਪਏ ਪੈਸੇ ਦੇ ਕੇ ਆਪ ਵੀ ਕੁਝ ਨਾ ਕੁਝ ਭੇਟਾ ਕਰ ਜਾਂਦਾ। ਇਸ ਤਰ੍ਹਾਂ ਬ੍ਰਾਹਮਣ ਦਾ ਨਿਭਾਅ ਮੂਰਤੀ ਤੋਂ ਬਿਨਾਂ ਹੀ ਉਸ ਮਾਲਕ ਨੇ ਗੁਣ ਗਾਉਣ ਨਾਲ ਹੋਣ ਲੱਗ ਪਿਆ। ਉਸ ਨੂੰ ਸਮਝ ਪੈ ਗਈ ਕਿ ਝੂਠੇ ਵਿਖਾਵੇ ਦੀ ਲੋੜ ਨਹੀਂ, ਸਾਰਿਆਂ ਨੂੰ ਖਾਣ ਲਈ ਉਹ ਭੰਡਾਰੀ ਦਿੰਦਾ ਹੈ। ਜਿਸ ਨੇ ਉਹਨੂੰ ਪੈਦਾ ਕੀਤਾ ਹੈ, ਝੂਠ ਪਿੱਛੇ ਲੱਗ ਕੇ ਫਿਕਰ ਪਾਉਣ ਦਾ ਕੋਈ ਲਾਭ ਨਹੀਂ। ਸਾਨੂੰ ਆਪਣਾ ਗੁਜ਼ਾਰਾ ਕਰਨ ਲਈ ਝੂਠ ਨਹੀਂ ਬੋਲਣਾ ਚਾਹੀਦਾ ਤੇ ਨਾ ਹੀ ਕਿਸੇ ਪਖੰਡ ਦਾ ਸਹਾਰਾ ਲੈਣਾ ਚਾਹੀਦਾ ਹੈ। ਜਿਸ ਪਰਮਾਤਮਾ ਨੇ ਸਾਨੂੰ ਪੈਦਾ ਕੀਤਾ ਹੈ, ਉਹ ਸਦਾ ਹੀ ਸਾਡੀ ਰੱਖਿਆ ਕਰਦਾ ਹੈ। ਇਸ ਲਈ ਝੂਠ ਪਖੰਡ ਛੱਡ ਕੇ ਪਰਮਾਤਮਾ ਦਾ ਗੁਣਗਾਨ ਕਰੋ। ਇਸ ਤਰੀਕੇ ਦੇ ਨਾਲ ਉੱਥੋਂ ਦੇ ਪੁਜਾਰੀਆਂ ਨੂੰ ਜਗਨਨਾਥ ਦੇ ਮੰਦਰ ਵਿੱਚ ਆਰਤੀ ਦਾ ਢੰਗ ਸਮਝਾਇਆ। ਪਰ ਫਿਰ ਵੀ ਅੱਜ ਵੀ ਸਾਡੇ ਭੁੱਲੜ ਲੋਕ ਘਰਾਂ ਦੇ ਵਿੱਚ ਚਾਰ ਕੁ ਦੀਵੇ ਜਗਾ ਕੇ ਆਰਤੀ ਕਰਨ ਲੱਗ ਜਾਂਦੇ ਨੇ, ਜੋ ਕਿ ਮਨਮਤ ਹੈ। ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੋਂ ਅਸੀਂ ਉਲਟ ਕੰਮ ਕਰਦੇ ਹਾਂ। ਜੋ ਗੁਰ ਕਹੇ ਸੋਈ ਭਲ ਮਾਨੋ ਵਾਲੀ ਗੱਲ ਸਾਡੇ ਵਿੱਚੋਂ ਉੱਡ ਪੁੱਡ ਗਈ ਹੈ। ਅਸੀਂ ਆਪਣੀ ਮਰਜ਼ੀ ਦੇ ਕਾਇਦੇ ਕਾਨੂੰਨ, ਰਹਿਤ ਮਰਿਆਦਾ ਬਣਾ ਕੇ ਚੱਲ ਰਹੇ ਹਾਂ, ਜੋ ਕਿ ਗੁਰੂ ਸਾਹਿਬ ਨੂੰ ਮਨਜ਼ੂਰ ਨਹੀਂ। ਸੋ ਅੱਗੇ ਸਮਾਂ ਆਏਗਾ, ਪਰਮੇਸ਼ਰ ਆਪ ਹੀ ਭੁੱਲਿਆਂ ਹੋਇਆਂ ਨੂੰ ਰਸਤੇ ਤੇ ਪਾਵੇਗਾ। ਆਓ ਜੀ, ਇੱਥੇ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਾਡਾ YouTube channel subscribe ਕਰਕੇ ਸਾਨੂੰ ਮਾਣ ਬਖਸ਼ਦੇ ਰਿਹਾ ਕਰੋ, ਤਾਂ ਕਿ ਆਪ ਜੀ ਦੇ ਨਾਲ ਇਸੇ ਤਰ੍ਹਾਂ ਹੀ ਸਿੱਖਿਆਦਾਇਕ ਵਿਚਾਰ ਪੇਸ਼ ਕੀਤੇ ਜਾ ਸਕਣ। ਸੋ ਸਮੂਹ ਸਾਧ ਸੰਗਤ ਜੀ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।